ਅਕਾਲ ਜੀ ਸਾਰਿਆਂ ਨੂੰ, Dhaliwal Terrace Garden ਤੇ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਹੈ ਜੀ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਬੈਲ ਆਈਕਨ ਦੀ ਘੰਟੀ ਦਬਾ ਦਿਓ ਜੀ, ਜੋ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਸਾਰਿਆਂ ਨੂੰ ਪਹਿਲਾਂ ਪਹੁੰਚ ਸਕਣ। ਅੱਜ ਤੁਹਾਨੂੰ ਇਹ ਜਾਣਕਾਰੀ ਦੇਵਾਂਗੇ Grow bag ਬਾਰੇ ਵੀਰੇ, ਕਿ Grow bag ਸਸਤੇ ਤੇ ਵਧੀਆ ਕਿੱਥੋਂ ਮਿਲਦੇ ਹਨ ਤੇ ਸਾਈਜ਼ਾਂ ਦਾ ਹਿਸਾਬ ਕਿਤਾਬ ਹੁੰਦਾ ਜੀ, ਆਪਾਂ ਕਿਹੜੇ 'ਚ ਕੀ ਲਾ ਸਕਦੇ ਆ। ਅਲੱਗ-ਅਲੱਗ ਸਾਈਜ਼ ਆ ਆਪਣੇ ਕੋਲ। ਆਹ ਦੇਖੋ, ਅਲੱਗ-ਅਲੱਗ ਸਾਈਜ਼ 'ਚ ਕਿਹੜੇ-ਕਿਹੜੇ ਆਪਾਂ ਬੂਟੇ ਲਾ ਸਕਦੇ ਆ, ਉਹਦੀ ਜਾਣਕਾਰੀ ਅੱਜ ਤੁਹਾਨੂੰ ਦਿੰਨੇ ਆ। ਆਹ ਲਓ, ਇਹ ਸਾਈਜ਼ ਆ 9 ਬਾਏ, ਆ ਦਿਖਾਓ, 9 ਬਾਏ 9 ਚ। ਇਹਦੇ ਵਿੱਚ 9 ਬਾਈ 9 ਦਾ ਜੀ ਛੋਟਾ ਬੈਗ ਹੁੰਦਾ। ਆ ਲਓ, 9 ਬਾਈ 9 ਚ ਜੀ ਆਪਾਂ ਕੀ ਕੀ ਲਾ ਸਕਦੇ ਆ? ਇਹਦੇ ਵਿੱਚ ਆਪਾਂ ਫਲੀਆਂ, ਟਮਾਟਰ ਦਾ ਬੂਟਾ ਵੀ ਲਾ ਸਕਦੇ ਆ ਜੀ, ਮਿਰਚਾਂ ਦੇ ਬੂਟੇ ਵੀ ਲਾ ਸਕਦੇ ਆ ਇਹਦੇ ਵਿੱਚ, ਛੋਟੇ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਜੜ੍ਹਾਂ ਜ਼ਿਆਦਾ ਨਹੀਂ ਵੱਧਦੀਆਂ। ਇੱਕ ਇਹ ਤੋਂ ਬਾਅਦ ਵੱਡਾ ਆ ਜਾਂਦਾ ਜੀ, ਉਹ ਆ ਜਾਂਦਾ 12 9 ਦਾ। ਆ ਹੋ ਗਿਆ ਜੀ 12 9 ਦਾ। ਇਹਦਾ ਸਾਈਜ਼ ਤੁਹਾਨੂੰ ਦਿਖਾਵਾਂਗੇ। ਜੇ ਤੁਸੀਂ 12 9 ਦਾ ਲੈਣਾ ਜੀ, ਆ ਲਓ, ਰੇਟ ਦਾ ਸਿਰਫ 5-7 ਰੁਪਏ ਦਾ ਫਰਕ ਹੈ ਜੀ। ਇਹ ਇੰਨਾ ਸਾਈਜ਼ ਹੋ ਜਾਂਦਾ ਜੀ, ਉਹ ਛੋਟਾ ਸੀਗਾ, ਉਹ ਆਹ ਸਾਈਜ਼ ਹੋ ਗਿਆ। ਲਓ, ਇਹਦੇ ਵਿੱਚ ਵੀ ਆਪਾਂ ਮਿਰਚਾਂ ਮੁਰਚਾਂ ਸਾਰਾ ਕੁਝ ਲਾ ਸਕਦੇ ਆ। ਪਹਾੜੀ ਮਿਰਚ, ਜਿਹਨੂੰ ਸ਼ਿਮਲਾ ਮਿਰਚ ਕਹਿੰਦੇ ਆ ਜੀ, ਉਹ ਵੀ ਲਾ ਸਕਦੇ ਆ, ਮਿਰਚਾਂ ਵੀ ਲਾ ਸਕਦੇ ਆ, ਸਾਰਾ ਕੁਝ ਲੱਗ ਜੂ। ਤੇ ਫਿਰ ਇਹ ਤੋਂ ਵੱਡਾ ਸਾਈਜ਼ ਆ ਗਿਆ ਜੀ 12 ਬਾਈ 12। 12 ਬਾਈ 12 ਦਾ ਆ ਗਿਆ ਜੀ ਆਹ ਵਾਲਾ। ਆਹ ਆ ਗਿਆ 12 ਬਾਈ 12 ਸਾਈਜ਼। ਇਹਦੇ ਵਿੱਚ ਆਪਾਂ 12 ਬਾਈ 12 ਚ ਬੈਂਗਣ ਦੇ ਬੂਟੇ ਲਾ ਸਕਦੇ ਆ। ਬੈਂਗਣ ਹੋ ਗਿਆ ਜੀ, ਮਿਰਚਾਂ ਹੋ ਗਈਆਂ, ਇਹਦੇ ਵਿੱਚ ਲੱਗ ਜਾਂਦੀਆਂ ਨੇ। ਤੇ ਕੋਈ ਆਪਾਂ ਬੇਲ ਵਾਲੀ ਲਾਉਣੀ ਆ, ਉਹ ਵੀ ਇਹਦੇ ਵਿੱਚ ਲੱਗ ਜਾਂ। ਤਰ੍ਹਾਂ ਤਰ੍ਹਾਂ ਦੀ ਹੋ ਗਈ, ਉਹ ਵੀ ਇਹਦੇ ਵਿੱਚ ਲੱਗੂਗੀ। ਖਰਬੂਜਿਆਂ ਦੀ ਹੋ ਗਈ, ਉਹ ਵੀ ਇਹਦੇ ਵਿੱਚ ਲੱਗ ਜੂਗੀ। ਜੇ ਆਪਾਂ ਇਦੋਂ ਵੱਡੇ ਸਾਈਜ਼ 'ਚ ਵੀ ਲਾਉਣਾ ਚਾਹੁੰਦੇ ਆ, ਉਹ ਸਾਈਜ਼ ਹੁੰਦਾ ਜੀ 15-12 ਦਾ। ਆਹ ਸਾਈਜ਼ ਆ 15-12 ਦਾ। 15-12 ਦਾ ਸਾਈਜ਼ ਹੋ ਗਿਆ। ਤੁਹਾਨੂੰ ਦਿਖਾਉਂਦੇ ਆ 15-12। ਇਹਦੇ ਵਿੱਚ ਮੈਂ ਬਹੁਤ ਸਾਰੀਆਂ ਸਬਜ਼ੀਆਂ, ਆ ਲਓ ਜੀ, ਨਾਲੇ ਇਹ ਗਮਲਿਆਂ ਨਾਲੋਂ ਸਸਤੇ ਪੈਂਦੇ ਆ ਜੀ, ਨਾਲੇ ਜੇ ਆਪਾਂ ਛੱਤ ਤੇ ਲਾਉਣੇ ਹੋਣ, ਛੱਤ ਤੇ ਵੇਟ ਨਹੀਂ ਆਉਂਦਾ ਜ਼ਿਆਦਾ। ਆਹ ਲਓ ਜੀ, ਆਹ ਸਾਈਜ਼ ਹੋ ਗਿਆ ਜੀ ਆਪਣਾ। ਉਹ ਹੈਗਾ ਸੀ 12-12 ਦਾ, ਆਹ ਹੈਗਾ ਸੀ ਆਪਣੇ ਕੋਲ 12-12 ਦਾ, ਆਹ ਆਪਣੇ ਕੋਲ 15 ਹੋ ਗਿਆ ਜੀ, 12-15। ਠੀਕ ਹੈ ਜੀ। ਇਹਦੇ ਵਿੱਚ ਮੈਂ ਤਰਬੂਜ ਦੇ ਬੂਟੇ ਲਾਏ ਹੋਏ ਆ, ਕਰੇਲੇ ਲਾਏ ਹੋਏ ਆ, ਕੱਦੂ ਦੇ ਲਾਏ ਹੋਏ ਆ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਹੋਰ ਵੀ ਜਿਵੇਂ ਲਾ ਸਕਦੇ ਆ, ਭਿੰਡੀਆਂ ਦੇ ਬੂਟੇ ਲਾ ਸਕਦੇ ਆ, ਦੋ ਦੋ, ਤਿੰਨ ਤਿੰਨ। ਠੀਕ ਹੈ ਜੀ। ਜੇ ਆਪਣੇ ਬੇਲ ਵਾਲੇ ਟਮਾਟਰ ਹੁੰਦੇ ਆ, ਉਹ ਵੀ ਲਾ ਸਕਦੇ ਆ ਇਹਦੇ ਵਿੱਚ। ਫਲੀਆਂ ਇੱਕ ਬੇਲ ਵਾਲੀ ਹੁੰਦੀ ਹੈ, ਇੱਕ ਦੂਸਰੀਆਂ ਜੀ। ਇਹਦੇ ਵਿੱਚ ਪੰਜ ਸੱਤ ਸੱਤ ਬੂਟੇ ਆਪਾਂ ਲਾ ਸਕਦੇ ਆ। ਇੱਕ ਫਿਰ ਇਹ ਤੋਂ ਵੱਡਾ ਆ ਗਿਆ, ਜੇ ਆਪਾਂ ਕੋਈ ਫਰੂਟ ਲਾਉਣਾ। ਫਰੂਟ ਵਾਲਾ ਜੀ ਆਪਣੇ ਕੋਲ ਆ ਗਿਆ, ਆਹ ਵਾਲਾ ਆ ਗਿਆ। ਇਹਦੇ ਵਿੱਚ ਆਪਾਂ ਕੋਈ ਮਰਜ਼ੀ ਫਰੂਟ ਲਾ ਸਕਦੇ ਆ ਜੀ। ਅਮਰੂਦ ਹੋ ਗਿਆ, ਅਮਰੂਦ ਵੀ ਲੱਗ ਜੂ। ਅਮਰੂਦ ਹੋ ਗਿਆ, ਅਨਾਰ ਹੋ ਗਿਆ। ਜੇ ਆਪਾਂ ਡਰੈਗਨ ਫਰੂਟ ਲਾਉਣਾ, ਡਰੈਗਨ ਫਰੂਟ ਵੀ ਲੱਗ ਜੂਗਾ ਜੀ। ਠੀਕ ਹੈ ਜੀ। ਇਹਦੇ ਵਿੱਚ ਮੈਂ ਬਦਾਮ ਦਾ ਬੂਟਾ ਵੀ ਆਪਣੇ ਛੱਤ ਦੇ ਉੱਤੇ ਲਾਇਆ ਹੋਇਆ, ਵਧੀਆ ਗਰੋ ਕਰ ਰਿਹਾ। ਫਿਰ ਇਹਦੇ ਵਿੱਚ ਆਪਾਂ ਆਲੂ ਬੁਖਾਰੇ ਉਹ ਵੀ ਲਾ ਸਕਦੇ ਆ, ਜਾਮਣਾਂ ਦੇ ਬੂਟੇ, ਐਪਲ ਬੇਰ, ਜਿਹਨੂੰ ਆਪਾਂ ਬੇਰ ਕਹਿੰਦੇ ਆ, ਐਪਲ ਬੇਰ ਦਾ ਬੇਰੀ, ਜਿਹਦੇ ਏਡੇ ਏਡੇ ਐਪਲ ਵਾਲੇ ਬੇਰ ਬਣ ਜਾਂਦੇ ਆ, ਉਹ ਵੀ ਇਹਦੇ ਵਿੱਚ ਲੱਗ ਸਕਦੇ ਆ ਜੀ। ਤੇ ਇੱਕ ਆਪਾਂ ਕਟਹਲ ਆਉਂਦੀ ਆ ਸਬਜ਼ੀ, ਉਹਦਾ ਬੂਟਾ ਵੀ ਇਹਦੇ ਵਿੱਚ ਲੱਗ ਸਕਦਾ। ਆਲੂ ਬੁਖਾਰੇ ਹੋ ਗਏ, ਜਿਹੜਾ ਮਰਜ਼ੀ, ਜਿਵੇਂ ਅੰਬ ਦੇ ਬੂਟੇ, ਸੱਚ ਅੰਬ ਦੀਆਂ ਵੱਖਰੀਆਂ ਵੱਖਰੀਆਂ ਸਾਰੀਆਂ ਵੈਰਾਈਟੀਆਂ ਹੁੰਦੀਆਂ, ਉਹ ਆਪਾਂ ਇਹਦੇ ਵਿੱਚ ਲਾ ਸਕਦੇ ਆ ਵੱਧ ਤੋਂ ਵੱਧ। ਨਾਲ ਇਹਦੇ ਵਿੱਚ ਮਿੱਟੀ ਪੈ ਜੂਗੀ, ਨਾਲੇ ਤੁਹਾਡੇ ਬੂਟੇ ਦੀ ਗਰੋਥ ਐਨ ਵਧੀਆ ਹੋ ਜੂਗੀ। ਇਹਦੇ ਵਿੱਚ ਅਗਰ ਤੁਸੀਂ ਲਾਉਣਾ ਹੋਵੇ ਤਾਂ ਖੀਰੇ ਦੀਆਂ ਬੇਲਾਂ ਜਿਵੇਂ ਲਾਉਣੀਆਂ 5-7, ਉਹ ਵੀ ਇਹਦੇ 'ਚ ਇਕੱਠੀਆਂ ਲਾ ਸਕਦੇ ਆ ਆਪਾਂ, ਠੀਕ ਹੈ ਜੀ। ਜੇ ਆਪਾਂ ਵੱਲਾਂ ਜਿਵੇਂ ਹੁੰਦੀਆਂ, ਵੇਲਾਂ ਵਾਲੀਆਂ ਹੁੰਦੀਆਂ ਨੇ ਵੱਡੀਆਂ, ਜੇ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਉਹ ਬੈਗ 'ਚ ਇੱਕ ਲੱਗਣੀ ਹੈ, ਇਹਦੇ 'ਚ ਆਪਾਂ 4 ਪੀਸ ਲਾ ਸਕਦੇ ਹਾਂ, 4 ਜਾਂ 5। ਨਾਲੇ ਵੱਡਾ ਬੈਗ ਕਰਕੇ ਉਹਨਾਂ ਦੀ ਗਰੋਥ ਜ਼ਿਆਦਾ ਹੁੰਦੀ ਆ ਤੇ ਫਲ ਵੀ ਬਹੁਤ ਲੱਗਦਾ ਜੀ। ਚਾਰ ਚਾਰ ਪੀਸ ਆਪਣੇ ਇਹਦੇ ਵਿੱਚ ਲੱਗ ਜਾਣਗੇ। ਚਾਹੇ ਤੁਸੀਂ ਅਨਾਰ ਦਾ ਬੂਟਾ ਵੀ ਲਾ ਲਓ, ਉਹ ਵੀ ਬਹੁਤ ਵਧੀਆ ਗਰੋਥ ਹੁੰਦਾ। ਮੇਰੇ ਇਹਦੇ ਵਿੱਚ ਅੰਜੀਰ ਦੇ ਬੂਟੇ ਵੀ ਲਾਏ ਹੋਏ ਆ ਜੀ, ਜੋ ਕਿ ਬਹੁਤ ਵਧੀਆ ਗਰੋਥ ਦੇ ਰਹੇ ਨੇ। ਤੇ ਆਪਣੀ ਛੱਤ ਦੇ ਉੱਤੇ ਆੜੂ ਦਾ ਬੂਟਾ ਵੀ ਮੇਰਾ ਲੱਗਿਆ ਹੋਇਆ ਜੀ, ਤਿੰਨ ਕਿਸਮ ਦਾ ਮੇਰੇ ਕੋਲ ਆੜੂ ਲੱਗਿਆ ਹੋਇਆ। ਤੇ ਵੱਧ ਤੋਂ ਵੱਧ ਇਹਦੇ ਵਿੱਚ ਵੱਡੇ ਬੈਗ 'ਚ ਗਰੋਥ ਹੁੰਦੀ ਆ। ਜੇ ਆਪਾਂ ਲਾਉਣੀਆਂ ਨੇ ਜੀ, ਜਿਵੇਂ ਹੋ ਗਿਆ ਸਾਗ, ਸਰਦੀਆਂ 'ਚ ਸਾਗ ਹੋ ਗਿਆ, ਮੂਲੀਆਂ ਹੋ ਗਈਆਂ, ਆਹ ਦੇਖੋ, ਗਾਜਰਾਂ ਗੂਜਰਾਂ, ਧਨੀਆ ਧੁਨੀਆ, ਮੇਥੇ ਮੂਥੇ। ਆਹ ਵੱਡਾ ਬੈਗ ਜੀ, ਆਹ ਲਓ, ਆਹ ਵੱਡਾ ਬੈਗ। ਮੈਂ ਇਹਦੇ ਵਿੱਚ ਹਲਦੀ ਵੀ ਲਾਈ ਆ ਜੀ। ਜੇ ਉਹ ਵੀ ਤੁਹਾਨੂੰ ਮੈਂ ਆਪਣੇ ਟੈਰੇਸ ਗਾਰਡਨ ਤੇ ਦਿਖਾਊਂਗਾ, ਮੇਰੇ ਕੋਲ ਕਿਹੜੇ ਕਿਹੜੇ ਬੈਗ 'ਚ ਕੀ ਕੀ ਲੱਗਿਆ ਹੋਇਆ। ਇਹ ਬੈਗ ਜੇ ਤੁਸੀਂ ਆਨਲਾਈਨ ਮੰਗਾਉਣੇ ਆ ਜੀ, ਤੁਸੀਂ ਸਿਰਫ ਐਮਾਜ਼ੋਨ ਤੋਂ ਨਾ ਮੰਗਾਇਓ, ਕਿਤੇ ਹੋਰ ਨਾ ਮੰਗਾਇਓ। ਮੀਸ਼ੋ ਐਪ ਨੂੰ ਨੋਟ ਕਰ ਲਓ, ਮੀਸ਼ੋ। ਉਹ ਐਪ ਆਪਣੇ ਮੋਬਾਈਲ ਵਿੱਚ ਡਾਊਨਲੋਡ ਕਰਕੇ ਮੀਸ਼ੋ ਤੋਂ ਮੰਗਾਇਓ। ਮੀਸ਼ੋ ਤੋਂ ਸਸਤੇ ਵੀ ਬਹੁਤ ਮਿਲਦੇ ਆ ਤੇ ਕੱਪੜਾ ਵੀ ਉਹਨਾਂ ਦਾ ਵਧੀਆ ਹੁੰਦਾ। ਜਿਵੇਂ ਆਹ ਵਾਲਾ ਤੁਹਾਡੇ ਕੋਲ ਆਹ ਦਿਖਾਵਾਂ, ਆਹ ਛੋਟਾ 9-9 ਵਾਲਾ ਜੀ, ਇਹ ਤੁਹਾਨੂੰ ਸਾਰਾ 35 ਕੁ ਰੁਪਏ ਦਾ ਪੈਣਾ ਜੇ 10 ਪੀਸ ਲੈਂਦੇ ਹੋ, ਠੀਕ ਹੈ ਜੀ। ਜੇ 12-12 ਦਾ, ਆਹ 12-12 ਦਾ ਹੋ ਗਿਆ ਜੀ, 12-12 ਦਾ ਤੁਹਾਨੂੰ ਪੈਂਦਾ 45 ਰੁਪਏ ਦਾ, ਸਿਰਫ 45 ਰੁਪਏ ਦਾ। ਫੇਰ ਆ ਜਾਓ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ 12-15, 12 12 15 ਵਾਲਾ ਤੁਹਾਨੂੰ ਸਾਰਾ ਪੈਂਦਾ 85 ਦਾ, ਓਨਲੀ 85 ਰੁਪਏ ਦਾ ਜੀ। ਤੇ ਜਿਹੜਾ ਮੈਂ ਅੱਜ ਮੀਸ਼ੋ ਤੋਂ ਮੰਗਾਇਆ ਆਹ ਵਾਲਾ, ਇੱਕ ਮਿੰਟ ਤੁਹਾਨੂੰ ਤਾਂ ਕਰਾਉਂਦੇ ਆ ਵੱਡਾ ਵਾਲਾ, ਆਹ ਵਾਲਾ 18 18 ਵਾਲਾ, ਇਹ ਬੈਗ ਮੈਨੂੰ ਪਿਆ 500 ਰੁਪਏ ਦੇ 5 ਪੀਸ ਜੀ। ਡਿਲੀਵਰੀ ਫ੍ਰੀ, ਡਿਲੀਵਰੀ ਦਾ ਕੋਈ ਚਾਰਜ ਨਹੀਂ ਹੁੰਦਾ। ਨਾਲੇ ਕੱਪੜਾ ਵੀ ਬਹੁਤ ਵਧੀਆ ਜੀ। ਕਈਆਂ ਨੇ, ਬਹੁਤ ਜਾਣੇ ਨੇ ਐਡਾਂ ਪਾਈਆਂ ਹੋਈਆਂ, ਫਰਾਡ ਵੀ ਨੇ। ਤੁਹਾਨੂੰ ਦਿਖਾਉਂਦੇ ਕੁਛ ਆ ਜੀ, ਭੇਜਦੇ ਕੁਛ ਆ। ਮੀਸ਼ੋ ਤੋਂ ਮੈਂ ਮੰਗਾਇਆ ਜੀ, ਬਹੁਤ ਵਧੀਆ ਨਿਕਲੇ ਨੇ ਬੈਗ। ਮੈਂ ਘੱਟ ਤੋਂ ਘੱਟ ਉਹਨਾਂ ਕੋਲ 5 ਜਾਂ 600 ਬੈਗ ਮੰਗਾ ਚੁੱਕਿਆ। ਉੱਪਰ ਮੇਰੇ 250 300 ਲੱਗੇ ਹੋਏ ਨੇ, ਬਾਕੀ ਮੇਰੇ ਕੋਲ ਸਟਾਕ ਬਹੁਤ ਪਿਆ ਜਿਹੜੇ ਮੈਂ ਹੋਰ ਬੂਟੇ ਲਾਉਣੇ ਆ ਆਪਣੀ ਛੱਤ ਤੇ। ਆਹ ਰੇਟ ਇੱਕ 24 ਬਾਈ 24 ਦਾ ਹੁੰਦਾ ਜੀ। ਉਹ 24 ਬਾਈ 24 ਮੇਰੇ ਕੋਲ ਇਸ ਟਾਈਮ ਖਤਮ ਹੋਇਆ ਹੋਇਆ। ਉਹਦੇ ਵਿੱਚ ਵੱਡੀਆਂ ਵੇਲਾਂ ਜੀ, ਆਪਾਂ ਵੱਡੇ ਫਰੂਟ ਉਹ ਵੀ ਲਾ ਸਕਦੇ ਆ। ਫਰੂਟ ਹਮੇਸ਼ਾ ਵੀਰ ਜੀ, ਆ ਲਓ, ਜੇ ਤੁਸੀਂ ਲਾਉਣੇ ਵੀ ਆ ਆਪਣੇ ਛੱਤ ਤੇ ਲਾਉਣਾ ਜਾਂ ਕੁਝ, ਗ੍ਰਾਫਟਡ ਲਾਓ। ਗ੍ਰਾਫਟਡ ਲਾਓਗੇ ਤੇ ਇੱਕ ਤਾਂ ਤੁਹਾਨੂੰ 6 ਮਹੀਨੇ ਸਾਲ ਦੇ ਵਿੱਚ ਵਿੱਚ ਐਨ ਫਲ ਦੇਣ ਲੱਗ ਜੂਗਾ। ਜੇ ਤੁਸੀਂ ਬੀਜ ਤੋਂ ਗਰੋ ਕਰੋਗੇ, ਘੱਟ ਤੋਂ ਘੱਟ ਉਹ ਤੁਹਾਨੂੰ 3 ਸਾਲ ਬਾਅਦ, ਘੱਟ ਤੋਂ ਘੱਟ 3 ਸਾਲ ਬਾਅਦ ਫਰੂਟ ਦੇਣ ਲੱਗਦਾ, 3 ਤੋਂ ਵੀ 4 ਹੋ ਜਾਂਦੇ ਆ। 24 ਬਾਈ 24 ਦਾ ਤੁਹਾਨੂੰ 200 ਦਾ ਪੈ ਜਾਣਾ। ਜਿਵੇਂ ਆ ਤੁਹਾਨੂੰ ਕਿਸ਼ਤੀ ਦਿਖਾਈ ਆ ਵੱਡੀ, ਆਹ ਵਾਲੀ, ਆਹ 330 ਰੁਪਏ ਦੀ ਆਈ ਹੈ ਜੀ ਮੀਸ਼ੋ ਤੋਂ। ਤੇ ਮੈਂ ਇੱਥੇ ਆਪਣੇ ਬਾਜ਼ਾਰ 'ਚ ਆਹੀ 450, 400 ਦੀਆਂ ਲੈ ਕੇ ਆਇਆ। ਜਿਹੜਾ ਆਹ ਬੈਗ ਆ ਦੂਸਰਾ ਆਹ ਵਾਲਾ, ਜਿਹੜਾ ਮੈਂ 100 ਦਾ ਲੈ ਕੇ ਆਇਆ, ਇੱਥੇ ਮੈਨੂੰ 2-200 ਰੁਪਏ ਦਾ ਮਿਲਦਾ ਰਿਹਾ। ਜਿਹੜਾ 24 ਬਾਈ 24 ਕਹਿਣਾ, ਉਹ ਮੈਨੂੰ 300 ਰੁਪਏ ਦਾ ਲਾਉਂਦੇ ਰਹੇ ਆ। ਜਿਹੜੇ ਤੁਹਾਨੂੰ ਛੋਟੇ ਬੈਗ ਦਿਖਾਤੇ ਜੀ ਆਹ ਵਾਲੇ, ਇਹ ਮੈਨੂੰ 100-100 ਰੁਪਏ ਦਾ ਲਾਉਂਦੇ ਰਹੇ ਆ। ਜਿਹੜੇ ਤੁਹਾਨੂੰ 9-9 ਵਾਲੇ ਦਿਖਾਏ ਆ ਮੈਂ ਛੋਟੇ ਬੈਗ, ਉਹ ਮੈਨੂੰ 70-70 ਰੁਪਏ ਦਾ ਲਾਉਂਦੇ ਰਹੇ ਆ ਜੀ। ਬਾਏ ਮੀਸ਼ੋ ਐਪ ਯਾਦ ਰੱਖੋ, ਠੀਕ ਹੈ? ਬੰਦ ਆ।